ਆਹ ਸਾ- ਫੱਗਣ ਆਊਗਾ ਨਾ ਦੇਸੀ, ਬਾਈ ਫੱਗਣ ਦੀ ਮੌਤ ਹੋਈ ਉਹਦੀ।
ਹਾਂਜੀ। ਅੱਛਾ, ਕਿੰਨਾ ਟਾਈਮ ਹੋ ਗਿਆ ਜੀ?
ਛੇਵਾਂ ਛੇ ਸਾਲ ਹੋ ਜਾਣਗੇ ਉਹਦੇ।
ਛੇ ਸਾਲ ਹੋ ਗਏ।
ਹੂੰ।
ਬਾਕੀ ਇਹਨਾਂ ਦਾ ਬੇਟਾ ਜਿਉਂ ਮਰਿਆ, ਉਦੋਂ ਦੀ ਇਹਨਾਂ ਦੀ ਹਾਲਤ ਜੀ ਥੋੜ੍ਹੀ ਜਿਹੀ ਵਿਗੜ ਗਈ ਜ਼ਿਆਦਾ, ਠੀਕ ਹੈ।
ਹੂੰ।
ਇਹਨਾਂ ਦੇ ਕਾਰਨ ਸਾਡੀ ਵੀ ਵਿਗੜਦੀ ਹੈ ਹਾਲਤ, ਕਿਉਂ ਮਾਂ ਪਿਓ ਕੋਲੇ ਜਾਣਾ ਦਾਸ ਬੈਠਾ ਬਹੁਤ ਔਖਾ ਹੁੰਦਾ।
ਜੀ ਬਿਲਕੁਲ।
ਹੁਣ ਅਸੀਂ ਵੀ ਨਹੀਂ ਰੋਜ਼ ਤਾਂ ਰੋ ਸਕਦੇ ਗੇ ਇਹਨਾਂ ਕੋਲੇ ਤੇ ਇਹ ਵੀ ਨਹੀਂ ਰੋ ਸਕਦੇ ਗੇ।
ਹੂੰ।
ਇਸ ਕਾਰਨ ਹੀ ਉਹ ਬਿਮਾਰ ਹੋ ਜਾਂਦੇ ਆ ਮੇਰੇ ਹਸਬੈਂਡ।
ਹੂੰ। ਜੀ।
ਵਿਹੜੇ ਦੇ ਵਿੱਚ ਸਾਨੂੰ ਨਹੀਂ ਆਈ,
ਪੰਤਾਲੀ ਕਮਰੇ ਦਵਾਤੇ ਆ
ਹੂੰ ਹੂੰ।
ਸਾਨੂੰ ਨਹੀਂ ਆਈ।
ਤੇ ਪਰ ਸਾਨੂੰ ਨਹੀਂ ਦਵਾਇਆ, ਸਾਡੇ ਆਇਆ ਨਹੀਂ ਕਮਰਾ।
ਅੱਛਾ। ਅੱਛਾ, ਨਹੀਂ ਭਰੇ ਸੀ ਫਾਰਮ ਜਾਂ ਨਹੀਂ ਭਰੇ ਸੀ?
ਪਤਾ ਨਹੀਂ, ਇੰਨਾ ਫਾਰਮ ਤਾਂ ਭਰੇ ਹੀ ਸੀਗੇ ਤੇ ਪਰ।
ਹਾਂ।
ਇੱਥੋਂ ਜੀ ਲਿਖ ਕੇ ਲੈ ਗਏ ਆ ਫੋਟੋ ਫਾਟੋ ਲਾ ਕੇ, ਇਹ ਨਹੀਂ ਪਤਾ ਅੱਗੇ ਭਰੇ ਆ ਜਾਂ ਨਹੀਂ ਭਰੇ।
ਹੂੰ। ਕਿੰਨਾ ਟਾਈਮ ਹੋ ਗਿਆ ਭਰਿਆਂ ਨੂੰ ਜੀ?
ਟਾਈਮ ਜੀ।
ਸਰਕਾਰਾਂ ਲਗਾਤਾਰ ਵੱਡੇ ਵੱਡੇ ਪੁਲ ਬਣਾ ਕੇ, ਸੜਕਾਂ ਬਣਾ ਕੇ, ਇੱਥੋਂ ਤੱਕ ਕਿ ਵੱਡੀਆਂ ਵੱਡੀਆਂ ਇਮਾਰਤਾਂ ਖੜੀਆਂ ਕਰਕੇ ਦਾਅਵਾ ਕਰਦੀਆਂ ਕਿ ਉਹਨਾਂ ਨੇ ਬਹੁਤ ਸਾਰਾ ਵਿਕਾਸ ਕਰਤਾ, ਪਰ ਅਸਲ ਵਿੱਚ ਜੇ ਗਰਾਊਂਡ ਲੈਵਲ ਤੇ ਆਪਾਂ ਦੇਖੀਏ ਤਾਂ ਵਿਕਾਸ ਜ਼ੀਰੋ ਆ। ਜੀ ਹਾਂ, ਜਿਹੜੇ ਲੋਕ ਕਿਰਤ ਕਰਦੇ ਆਪਣੀ ਮਿਹਨਤ ਸ਼- ਮਿਹਨਤ ਸ਼ਕਤੀ ਦੇ ਨਾਲ ਇਹ ਵੱਡੇ ਵੱਡੇ ਪੁਲ ਖੜੇ ਕਰਦੇ ਆ, ਇਮਾਰਤਾਂ ਬਣਾਉਂਦੇ ਆ, ਸੜਕਾਂ ਬਣਾਉਂਦੇ ਆ, ਉਹੀ ਲੋਕ ਆ ਜਿਹੜੇ ਚੀਜ਼ਾਂ ਖਣੋਂ ਤਰਸਦੇ ਆ। ਇੱਥੋਂ ਤੱਕ ਕਿ ਰੋਟੀ, ਕੱਪੜਾ, ਮਕਾਨ ਵਰਗੀਆਂ ਮੁੱਢਲੀਆਂ ਲੋੜਾਂ ਜਿਹੜੀਆਂ ਉਹਨਾਂ ਤੱਕ ਉਹਨਾਂ ਤੋਂ ਬਹੁਤ ਦੂਰ ਆ। ਤੇ ਇਹ ਜਿਹੜੀਆਂ ਸਰਕਾਰਾਂ ਦਾਅਵਾ ਕਰਦੀਆਂ ਹੈਗੀਆਂ ਕਿ ਉਹਨਾਂ ਨੇ ਬਹੁਤ ਵਿਕਾਸ ਕਰਤਾ, ਅਸਲ ਦੇ ਵਿੱਚ ਇਹਨਾਂ ਦਾ ਇਹ ਜ਼ਿੰਮਾ ਹੁੰਦਾ ਕਿ ਉਹ ਲੋਕਾਂ ਤੱਕ ਰੋਟੀ, ਕੱਪੜਾ, ਮਕਾਨ ਵਰਗੀਆਂ ਮੁੱਢਲੀਆਂ ਲੋੜਾਂ ਜਿਹੜੀਆਂ ਉਹ ਪਹੁੰਚਦੀਆਂ ਕਰਨ, ਪਰ ਅਸਲ ਦੇ ਵਿੱਚ ਇਹ ਲੋਕ ਆ ਜਿਹੜੇ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਆ। ਫਿਰ ਸਰਕਾਰਾਂ ਜਿਹੜੇ ਦਾਅਵੇ ਕਰਦੀਆਂ ਕਿ ਉਹਨਾਂ ਨੇ ਵਿਕਾਸ ਕਰਤਾ, ਉਹ ਵਿਕਾਸ ਖੋਖਲਾ ਜਾਪਦਾ। ਤੇ ਉਹ ਵਿਕਾਸ ਉਹਨਾਂ ਨੇ ਕਿਹਦੇ ਲਈ ਕੀਤਾ, ਕਿਉਂ ਕੀਤਾ, ਇਹ ਇੱਕ ਵੱਡਾ ਸਵਾਲ ਆ। ਸੋ ਅਸੀਂ ਅੱਜ ਖੜੇ ਆ ਪਿੰਡ ਸਮਾਗ, ਜਿਹੜਾ ਕਿ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ। ਇੱਥੇ ਇੱਕ ਬਜ਼ੁਰਗ ਜੋੜਾ ਏ ਅ, ਜਿਨ੍ਹਾਂ ਦੀਆਂ ਇਦਾਂ ਦੀਆਂ ਹੀ ਕੁਝ ਲੋੜਾਂ ਏ ਤੇ ਜਿਨ੍ਹਾਂ ਦੇ ਕੋਲ ਮਕਾਨ ਤੱਕ ਨਹੀਂ ਹੈਗਾ। ਸੋ ਇਹਨਾਂ ਦੀ ਕਹਾਣੀ ਤੁਹਾਨੂੰ ਅਸੀਂ ਸੁਣਾਵਾਂਗੇ ਅੱਜ ਸਾਡੇ ਕੈਮਰੇ ਦੇ ਜ਼ਰੀਏ। ਸੋ ਆਓ ਇਹਨਾਂ ਦੀ ਕਹਾਣੀ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕੀ ਨਾਮ ਆ ਬਾਪੂ ਜੀ ਆਪਣਾ?
ਮੰਗਾ ਸਿੰਘ।
ਅੱਛਾ, ਤੇ ਬਾਪੂ ਜੀ ਕੀ ਸਮੱਸਿਆ ਕੀ ਹੈ ਜੀ?
ਸਮੱਸਿਆ ਬਹੁਤ ਆ। ਇੱਕ ਤਾਂ ਗਰੀਬੀ ਆਈ ਪਈ ਹੈ,
ਹੂੰ।
ਕਮਰਾ ਹੈ ਨਹੀਂ, ਕੰਮ ਹੁੰਦਾ ਨਹੀਂ।
ਹੂੰ। ਹੂੰ।
ਸਮੱਸਿਆ ਬਹੁਤ,
ਹੂੰ।
ਸਮੱਸਿਆ ਤਾਂ ਭਾਰੀ ਹੈ।
ਅੱਛਾ।
ਅੱਛਾ, ਕਿਵੇਂ ਬਾਪੂ ਜੀ, ਜਿਵੇਂ ਮੈਂ ਤੁਹਾਡਾ ਇੱਥੇ ਪਿੱਛੇ ਮਕਾਨ ਦੇਖ ਰਿਹਾ, ਤੁਹਾਡੇ ਕੋਲੇ ਮਕਾਨ ਨਹੀਂ ਹੈਗਾ, ਆਹ ਝੋਪੜੀ ਦਿਖ ਰਹੀ ਆ ਬਾਪੂ ਜੀ, ਤੁਹਾਡੇ ਕੋਲੇ ਮਕਾਨ ਨਹੀਂ ਹੈਗਾ ਬਾਪੂ ਜੀ, ਤੇ ਫਿਰ ਇਸ ਝੋਪੜੀ ਦੇ ਵਿੱਚ ਤੁਸੀਂ ਗੁਜ਼ਾਰਾ ਕਰਦੇ ਹੋ ਹਨਾ, ਤੇ ਅਸਲ 'ਚ ਇਹ ਹਾਲਾਤ ਬਾਪੂ ਕਿਵੇਂ ਬਣੇ ਤੁਹਾਡੇ?
ਹਾਂਜੀ। ਹਾਲਾਤ ਇਉਂ ਬਣੇ ਜੀ, ਤੁਹਾਨੂੰ ਦੱਸੇ ਦਿੱਤਾ ਪਹਿਲਾਂ
ਹੂੰ।
ਨਹੀਂ ਨਹੀਂ, ਉੱਧਰ।
ਹੂੰ ਹੂੰ।
ਕਿ ਅਸੀਂ ਥੋੜ੍ਹੇ ਜਿਹੇ ਬਾਹਰ ਉੱਠ ਗਏ।
ਹੂੰ।
ਕਮਰਾ ਕੱਚਾ ਸੀ, ਇਹ ਢਹਿ ਗਿਆ।
ਹੂੰ। ਅੱਛਾ ਅੱਛਾ, ਤੁਸੀਂ ਪਹਿਲਾਂ ਐਂ ਦੱਸੋ ਤੁਹਾਡੇ ਬੱਚੇ ਬੱਚੇ ਕਿੰਨੇ ਆ, ਪਹਿਲਾਂ ਤੁਸੀਂ ਐਂ ਦੱਸੋ।
ਮੁੜ ਕੇ ਛੱਤ ਪਿਆ ਨਹੀਂ। ਬੱਚੇ ਜੀ ਤਿੰਨ ਹੈ, ਇੱਕ ਗੁੱਡੀ ਹੈ, ਦੋ ਲੜਕੇ ਹੈ।
ਹੂੰ।
ਵੱਡੇ ਲੜਕੇ ਦੀ ਮੌਤ ਹੋ ਗਈ
ਅੱਛਾ।
ਅਤੇ ਛੋਟਾ ਲੜਕਾ ਅੱਡ ਹੈ,
ਹਾਂਜੀ।
ਪਰ ਕੰਮ ਕਰਦੇ ਆ ਮਾੜਾ ਮੋਟਾ।
ਵੱਡੇ ਲੜਕੇ ਦੀ ਮੌਤ ਉਹ ਕਿਵੇਂ ਕਿਵੇਂ ਬਾਪੂ ਜੀ ਮਾੜਾ ਹੋਇਆ, ਪਹਿਲਾਂ ਤਾਂ ਹੋਇਆ ਕਿਵੇਂ ਜੀ?
ਉਹ ਜੀ ਉਹ ਜੀ ਅਟੈਕ ਹੋ ਗਿਆ ਉਹਨੂੰ।
ਅੱਛਾ, ਹਾਰਟ ਅਟੈਕ ਹੋ ਗਿਆ।
ਕੰਮ ਹਾਂ, ਚੰਗਾ ਕੰਮ ਕਰਦਾ ਸੀ, ਸੌਖੇ ਸੀ, ਅਟੈਕ ਹੋ ਗਿਆ।
ਹਾਂ। ਅੱਛਾ।
ਆਹ ਸਾ- ਫੱਗਣ ਆਊਗਾ ਨਾ ਦੇਸੀ, ਬਾਈ ਫੱਗਣ ਦੀ ਮੌਤ ਹੋਈ ਉਹਦੀ।
ਹਾਂਜੀ। ਅੱਛਾ, ਕਿੰਨਾ ਟਾਈਮ ਹੋ ਗਿਆ ਜੀ?
ਛੇਵਾਂ ਛੇ ਸਾਲ ਹੋ ਜਾਣਗੇ ਉਹਦਾ।
ਛੇ ਸਾਲ ਹੋ ਗਏ।
ਹੂੰ।
ਅੱਛਾ ਬਾਪੂ ਮਤਲਬ ਤੇ ਕਿਵੇਂ ਫਿਰ ਅ, ਮਤਲਬ ਉਹ ਚੰਗੇ ਸੀ, ਤੁਸੀਂ ਸੌਖੇ ਸੀਗੇ ਤੇ ਉਸ ਹਾਂਜੀ।
ਹਾਂ, ਦਿ- ਕੰਮ ਧੰਦਾ ਕਰਦਾ ਸੀ ਤੇ ਲਿਆਉ ਦੁੱਖ ਸੁੱਖ ਵੀ ਸਾਡਾ ਵੇਂਹਦਾ ਸੀ।
ਹੂੰ।
ਬਾਕੀ ਢਿੱਲ ਮਿਸ ਸਾਰੀ ਵੇਂਹਦਾ ਸੀਗਾ ਤੇ ਚੰਗੇ ਦਿਨ ਤੋਂ ਤੜਾਈ ਜਾਂਦਾ ਸੀ ਸਾਡੇ ਕਰਕੇ ਕੰਮ ਧੰਦਾ।
ਹੂੰ ਹੂੰ। ਹਾਂ ਹਾਂ।
ਹੁਣ ਇਹਦੀ ਇਹਦੀ ਕਬੀਲਦਾਰੀ ਆਪਦੀ, ਆਪ ਵੀ ਢਿੱਲਾ ਮਿੱਸਾ ਰਹਿੰਦਾ।
ਅੱਛਾ, ਛੋਟਾ ਬੇਟਾ ਤੁਹਾਡਾ ਹਨਾ?
ਹਾਂ, ਇਹ ਆਪ ਵੀ ਢਿੱਲਾ ਮਿੱਸਾ ਰਹਿੰਦਾ।
ਹਾਂ।
ਫਿਰ ਕਹਿੰਦੇ ਹੁੰਦੇ ਉਹੀ ਗੱਲ, ਕਬੀਲਦਾਰੀਆਂ ਫਿਰ ਮਹਿੰਗਾਈ ਹੈ।
ਹੂੰ, ਉਹਦੇ ਵੀ ਬੱਚੇ ਹੋਣਗੇ ਹਨਾ?
ਹਾਂ।
ਤੇ ਕੀ ਕੰਮ ਕੀ ਕਰਦਾ ਉਹ?
ਕੰਮ ਬਸ ਆ ਦਿਹਾੜੀ ਦੱਪਾ ਹੀ।
ਦਿਹਾੜੀ ਦੱਪੇ ਨਾਲ ਤਾਂ ਮਾਤਾ ਨਹੀਂ ਘਰ ਦਾ ਗੁਜ਼ਾਰਾ ਹੀ ਮਸਾਂ ਔ- ਸੌ- ਔਖਾ ਹੁੰਦਾ ਹਨਾ।
ਹੁੰਦਾ ਹੀ ਨੀਗਾ। ਹਾਂ, ਆਪਦਾ ਹੀ ਨਹੀਂ ਉਹਨਾਂ ਦਾ ਹੁੰਦਾ ਤੇ ਸਾਨੂੰ ਕਿੱਥੋਂ।
ਹਾਂ।
ਮੁਸ਼ਕਲ ਬਹੁਤ ਆ ਜੀ,
ਹਾਂ।
ਹਾਂ।
ਮੁਸ਼ਕਲ ਬਹੁਤ ਆ।
ਹਾਂਜੀ।
ਬਾਕੀ ਹੁਣ ਉਹੀ ਗੱਲ ਆ, ਸ਼ਰਮ ਦਾ ਮਾਰਾ ਤੇ ਦਿਹਾੜੀ ਕਰਦਾ ਤੇ ਫੇਰ ਵੀ ਟਾਈਮ ਪਾਸ ਤਾਂ ਨਾਲ ਕਰਦਾ ਹੀ ਆ, ਰੋਟੀ ਤਾਂ ਦਿੰਦਾ ਹੀ ਆ।
ਹੂੰ। ਹੂੰ। ਬਿਲਕੁਲ, ਰੋਟੀ ਤੁਹਾਨੂੰ ਦਿੰਦਾ ਹੀ ਆ।
ਹਾਂ, ਰੋਟੀ ਦੇ ਸਕਦਾ, ਹੁਣ ਮਕਾਨ ਕਿੱਥੋਂ ਸਾਨੂੰ ਪਾ ਕੇ ਦੇਊ ਦਿਹਾੜੀ ਕਰਕੇ?
ਹੂੰ।
ਕਿਤੇ ਪੰਦਰਾਂ ਦਿਨਾਂ ਤੋਂ ਦਿਹਾੜੀ ਆ ਗਈ, ਕਿਤੇ ਦਸਾਂ ਦਿਨਾਂ ਤੋਂ ਆ ਗਈ, ਉਹ ਕੋਈ ਮਕਾਨ ਥੋੜ੍ਹਾ ਪਾ ਦੂਗਾ ਸਾਨੂੰ।
ਹੂੰ। ਅੱਛਾ, ਤੁਸੀਂ ਹੁਣ ਇੱਥੇ ਰਹਿੰਦੇ ਹੋ ਇਸ ਝੋਪੜੀ 'ਚ ਮਗਰ ਦਿਸ ਰਹੀ।
ਹਾਂ ਪੁੱਤ ਦਾ ਸਾਰਾ ਕੁਛ ਵੇਖ ਲਾ, ਉਵੇਂ ਪਿਆ ਕਬੀਲਦਾਰੀ ਸਾਰੀ, ਗੈਸ ਆਹ ਸਾਰਾ ਕੁਛ ਵਿੱਚ ਪਿਆ ਇਹਦੇ।
ਹਾਂ। ਹੂੰ, ਝੋਪੜੀ ਪਾਈ ਹੋਈ ਆ, ਮਤਲਬ ਇਹ ਇਕੱਲਾ ਤਰਪਾਲ ਹੀ ਪਿਆ ਹਨਾ ਮਾਤਾ?
ਹਾਂ, ਇਹ ਪਾਟਿਆ।
ਕੱਲਾ ਤਰਪਾਲ ਹੀ ਆ।
ਅੱਛਾ, ਤੇ ਤੁਸੀਂ ਜਿਵੇਂ ਅ, ਪਿੱਛੇ ਜੇ ਅ, ਕਾ- ਕਾਗਜ਼ ਭਰੇ ਗਏ ਹੈਗੇ ਹਨਾ, ਸਰਕਾਰੀ ਸਹੂਲਤਾਂ ਮਿਲਦੀਆਂ ਹੁੰਦੀਆਂ, ਕਮਰਾ ਮਿਲਦਾ ਹਨਾ, ਤੇ ਕਈ ਲੋਕਾਂ ਨੂੰ ਮਿਲਦੇ ਆ
ਭਰੇ ਸੀ, ਭਰੇ ਸੀ।
ਹਾਂ,
ਸਰਕਾਰ ਵੱਲੋਂ ਸਹੂਲਤ, ਤੇ ਤੁਹਾਨੂੰ ਨਹੀਂ ਆਈ ਫਿਰ ਕੋਈ ਸਹੂਲਤ?
ਨਹੀਂ ਜੀ, ਸਾਨੂੰ ਨਹੀਂ ਆਈ।
ਹੂੰ।
ਹੋਰ ਕਈ ਮਨ ਵੀ ਆ ਗਈ ਹੈ ਵਿਹੜੇ ਦੇ ਵਿੱਚ, ਸਾਨੂੰ ਨਹੀਂ ਆਈ,
ਪੰਤਾਲੀ ਕਮਰੇ ਦਵਾਤੇ ਆ
ਹੂੰ ਹੂੰ।
ਸਾਨੂੰ ਨਹੀਂ ਆਈ।
ਤੇ ਪਰ ਸਾਨੂੰ ਨਹੀਂ ਦਵਾਇਆ, ਸਾਡੇ ਆਇਆ ਨਹੀਂ ਕਮਰਾ।
ਅੱਛਾ। ਅੱਛਾ, ਨਹੀਂ ਭਰੇ ਸੀ ਫਾਰਮ ਜਾਂ ਨਹੀਂ ਭਰੇ ਸੀ?
ਪਤਾ ਨਹੀਂ, ਇੰਨਾ ਫਾਰਮ ਤਾਂ ਭਰੇ ਹੀ ਸੀਗੇ ਤੇ ਪਰ
ਹਾਂ।
ਇੱਥੋਂ ਜੀ ਲਿਖ ਕੇ ਲੈ ਗਏ ਆ, ਫੋਟੋ ਫਾਟੋ ਲਾ ਕੇ, ਇਹ ਨਹੀਂ ਪਤਾ ਅੱਗੇ ਭਰੇ ਆ ਜਾਂ ਨਹੀਂ ਭਰੇ।
ਹੂੰ। ਕਿੰਨਾ ਟਾਈਮ ਹੋ ਗਿਆ ਭਰਿਆ ਨੂੰ ਜੀ?
ਟਾਈਮ ਜੀ ਸਾਲ ਤੋਂ ਉੱਤੇ ਹੀ ਹੋ ਗਿਆ।
ਸਾਲ ਹੀ ਹੋ।
ਅੱਛਾ।
ਜਿਉਂ ਨਵਾਂ Sarpanch ਬਣਿਆ ਨਾ, ਉਦੋਂ ਦੇ ਆ, ਸਾਲ ਤੋਂ ਉੱਤੇ ਹੀ ਹੋ ਗਿਆ।
ਹੂੰ ਹੂੰ। ਹੂੰ।
ਠੀਕ ਹੈ। ਤੇ ਕੀ ਹੁਣ ਕੀ ਚਾਹੁੰਦੇ ਕੀ ਆ ਤੁਸੀਂ ਜੀ?
ਅਸੀਂ ਤਾਂ ਜੀ ਕਮਰਾ ਚਾਹੁੰਦੇ ਹਾਂ, ਸਿਰ ਤਾਂ ਲੁਕੋ
ਹੂੰ
ਗਰੀਬੀ ਦਾਵੇ ਦਾ ਹੀ ਪੈ ਜੇ ਸਾਨੂੰ ਸਿਰ ਲੁਕਾਉਣ ਜੋਗਾ,
ਲਈਏ।
ਹੂੰ
ਸਮਾਂ ਬਤੀਤ ਕਰਨ ਵਾਲਾ, ਬਸ ਇੰਨਾ ਹੀ ਬਹੁਤ ਆ।
ਹੂੰ ਇਹ ਮਤਲਬ ਹੁਣ ਤੁਸੀਂ ਇਹ ਕੈਮਰੇ ਨ- ਤੇ ਹੋ ਹਨਾ, ਸਾਡੇ ਕੈਮਰੇ ਸਾਹਮਣੇ ਗੱਲਬਾਤ ਕਰ ਰਹੇ ਹੋ, ਤੇ ਮਤਲਬ ਤੁਸੀਂ ਕਾਗਜ਼ ਵੀ ਭਰ ਕੇ ਦੇਖ ਲਏ ਸਰਕਾਰੀ ਤੌਰ ਤੇ ਹਨਾ, ਕੋਈ
ਹਾਂ,
ਹਾਂਜੀ।
ਸਹੂਲਤ ਤੁਹਾਨੂੰ ਨਹੀਂ ਆਈ। ਹੁਣ ਮਤਲਬ ਤੁਸੀਂ ਕੀ ਜਨਤਾ ਨੂੰ ਅਪੀਲ ਕਰਨਾ ਚਾਹੁੰਦੇ ਹੋ ਵੀ ਮਤਲਬ ਲੋਕ ਦੇਖ ਰਹੇ ਆ, ਆਪਣੇ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਦਾਨੀ ਸੱਜਣ ਵੀ ਹੈਗੇ ਆ ਹਨਾ, ਤੇ
ਨਹੀਂ ਆਈ।
ਹਾਂਜੀ।
ਜਿਹੜੇ ਹੈਲਪ ਕਰ ਸਕਦੇ ਆ ਤੁਹਾਡੀ ਹਨਾ, ਤੇ ਜੇ ਤੁਸੀਂ ਉਹਨਾਂ ਨੂੰ ਹੈਲਪ ਕਰਨੀ ਚਾਹੁੰਦੇ ਆ ਤਾਂ ਤੁਸੀਂ ਮਤਲਬ ਸਾਡੇ ਕੈਮਰੇ ਦੇ ਜ਼ਰੀਏ ਉਹ ਹੈਲਪ ਕਰਕੇ ਤੁਸੀਂ ਸਹਾਇਤਾ ਜਿਹੜੀ ਉਹ ਮੰਗ ਸਕਦੇ ਹੋ।
ਹੂੰ।
ਹਾਂ, ਕੀ ਕਹਿਣਾ ਚਾਹੁੰਦੇ ਹੋ?
ਕਮਰੇ ਕਮਰੇ ਦਾ ਹੀ ਆ ਸਾਨੂੰ ਤਾਂ ਜੀ, ਹੋਰ ਕਾਸੇ ਦਾ ਵੀ ਕਮਰਾ ਪੈ ਜੇ, ਚੱਲ ਸਾਡਾ ਬੁਢੇਪਾ ਕਮਰਾ ਪੈ ਜੇ ਤੇ ਸਿਰ ਲੁਕੋ ਹੋ ਜੇ ਤੇ ਆਪਦਾ ਕੋਈ ਆਪਦਾ ਜਿਹੜੇ ਕੋਈ ਦਿਹਾੜੀ ਸੌਖੇ ਟੁੱਟ ਜਾਣ।
ਹੂੰ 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 ਜੀ।
ਤੇ ਆ ਤੁਸੀਂ ਵੇਖ ਲਓ ਵੀ ਹੁਣ ਝੂੰਪੜੀ 'ਚ ਬੈਠੇ ਹਾਂ।
ਹੂੰ ਅੱਛਾ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਪ੍ਰੇਮ ਕੌਰ ਹੈ ਜੀ।
ਅੱਛਾ, ਤੇ ਕੀ ਰਿਸ਼ਤਾ ਕੀ ਆ ਬਾਪੂ ਜੀ ਨਾਲ, ਬਜ਼ੁਰਗਾਂ ਨਾਲ ਤੁਹਾਡਾ?
ਇਹ ਮੇਰੇ ਮੰਮੀ ਡੈਡੀ ਹੈ ਜੀ।
ਮਤਲਬ ਸੱਸ ਸਹੁਰਾ ਤੁਹਾਡੇ।
ਹਾਂਜੀ।
ਅੱਛਾ ਅ, ਭੈਣ ਜੀ, ਇਹ ਜਿਹੜੇ ਇਹਨਾਂ ਦੇ ਹਾਲਾਤ ਬਣੇ ਹੋਏ ਆ ਹਨਾ, ਜਿਵੇਂ ਇਹਨਾਂ ਨੇ ਦੱਸ ਹੀ ਦਿੱਤਾ ਹੈਗਾ ਕਿ ਇਹਨਾਂ ਨੂੰ ਕੋਈ ਸਰ- ਅ, ਸਰਕਾਰੀ ਸਹੂਲਤ ਨਹੀਂ ਮਿਲੀ ਹੈਗੀ, ਜਿਵੇਂ ਬੁਢੇਪਾ ਪੈਨਸ਼ਨ ਲੱਗਦੀ ਹੈਗੀ ਆ, ਤੁਸੀਂ ਮੇਰੇ ਆਫ ਕੈਮਰਾ ਮੇਰੇ ਨਾਲ ਗੱਲ ਕਰ ਰਹੇ ਸੀ ਕਿ ਇਹਨਾਂ ਦੀ ਬੁਢੇਪਾ ਪੈਨਸ਼ਨ ਲੱਗੀ ਜਾਂ ਨਹੀਂ ਲੱਗੀ ਹਲੇ?
ਹਾਂਜੀ। ਨਹੀਂ ਲੱਗੀ ਵੀਰ ਜੀ।
ਅੱਛਾ, ਕੋਸ਼ਿਸ਼ ਨਹੀਂ ਕੀਤੀ ਜੀ ਕਿਸੇ ਨੇ ਲਵਾਉਣ ਦੀ?
ਕੋਸ਼ਿਸ਼ ਇਹ ਆਪ ਕਰਦੇ ਜੀ, ਸਾਡੇ ਕੋਲੇ ਤਾਂ ਕੋਈ ਨਹੀਂ ਆਇਆ ਗਾ ਅੱਜ ਤੱਕ ਕਹਿਣ ਵੀ ਇਹਨਾਂ ਦੀ ਅਸੀਂ ਪੈਨਸ਼ਨ ਲਵਾ ਦਿੰਦੇ ਹਾਂ ਜਾਂ ਕੋਈ ਹੋਰ ਇਹਨਾਂ ਨੂੰ ਮਤਲਬ ਸਹਾਇਤਾ ਦੇ ਦਿੰਦੇ ਹਾਂ।
ਹੂੰ ਹੂੰ ਪਿੰਡ ਦੇ Sarpanch ਵਗੈਰਾ ਨੇ ਕੋਈ ਨਹੀਂ ਕੀਤੀ ਇਹਨਾਂ ਦੀ ਹੈਲਪ ਵੀ, ਜੋ ਜਿਵੇਂ ਪਿੰਡ ਦੇ Sarpanch ਦਾ ਹੀ ਜ਼ਿੰਮਾ ਹੈਗਾ ਕਿ ਉਹ ਇਹਨਾਂ ਦੀ ਜਿਹੜੀ ਪੈਨਸ਼ਨ ਉਹ ਲਗਵਾ ਦੇਵੇ?
ਉਹਨਾਂ ਦੀ ਜ਼ਿੰਮੇਵਾਰੀ ਤਾਂ ਹੈਗੀ ਹੈ ਜੀ, ਪਰ ਕਈ Sarpanch ਬਣ ਗਏ ਜਦੋਂ ਦੀ ਮੈਂ ਆਈ ਹਾਂ, ਪਰ ਇਹਨਾਂ ਦੀ ਪੈਨਸ਼ਨ ਨਹੀਂ ਲੱਗੀ ਗੀ।
ਹੂੰ ਅੱਛਾ।
ਪਤਾ ਨਹੀਂ ਕੀ ਕਾਰਨ ਆ ਵੀ ਕਿਉਂ ਨਹੀਂ ਲੱਗੀ।
ਹੂੰ ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜੀ ਮਕਾਨ ਦੀ ਸਹੂਲਤ ਹੈਗੀ ਆ ਹਨਾ, ਉਹ ਵੀ ਨਹੀਂ ਇਹਨਾਂ ਨੂੰ ਮਿਲੀ ਹੈਗੀ। ਕਈਆਂ ਦੇ ਕਹਿੰਦੇ ਪੰਤਾਲੀ ਘਰ ਜਿਹੜੇ ਬਣ ਚੁੱਕੇ ਆ ਤੇ ਆਵਾਸ ਯੋਜਨਾ ਦੇ ਤਹਿਤ ਬਣੇ ਆ ਉਹ, ਤੇ ਹਾਲੇ ਤੱਕ ਇਹਨਾਂ ਨੂੰ ਜਿਹੜਾ ਮਕਾਨ ਆ, ਕਿ ਹਾਲਾਂਕਿ ਬਜ਼ੁਰਗ ਹੈਗੇ ਆ, ਪਹਿਲਾਂ ਪਹਿਲ ਦੇ ਆਧਾਰ ਤੇ ਇਹਨਾਂ ਦਾ ਘਰ ਪਾ ਕੇ ਦੇਣ ਦੀ ਜਿਹੜਾ ਉਹ ਜ਼ਿੰਮਾ ਬਣਦਾ ਸੀ, ਪਰ ਉਹ ਨਹੀਂ ਬ- ਬਣਿਆ ਹੈਗਾ। ਕੀ ਕਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੇ ਅਗਰ ਵੈਜ ਕਮਰਾ ਆਇਆ ਵੀ ਹੈ ਤਾਂ ਇਹਨਾਂ ਨੂੰ ਫਿਰ ਦਿੱਤਾ ਜਾਵੇ, ਕਿਉਂਕਿ ਜੇ ਇਹੋ ਜਿਹੇ ਹਾਲਾਤ ਦੇ ਵਿੱਚ ਇਹ ਬੈਠੇ ਆ, ਹੁਣ ਜਿਹੜੇ ਅਸੀਂ ਆ, ਅਸੀਂ ਇਹਨਾਂ ਦੇ ਮੰਨ ਕੇ ਚੱਲਦੇ ਹਾਂ ਵੀ ਬੇਟਾ ਹੈ ਜਾਂ ਬੇਟੀ ਹੈ, ਨੂੰਹ ਰੱਖ ਲਓ, ਪੁੱਤ ਰੱਖ ਲਓ, ਠੀਕ ਹੈ ਜੀ।
ਹੂੰ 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 ਹੂੰ
ਅਸੀਂ ਜਿੰਨੇ ਜੋਗਰੇ ਹੈਗੇ ਇਹਨਾਂ ਨੂੰ ਰੋਟੀ ਪਾਣੀ ਲੀੜਾ ਕੱਪੜਾ ਦੇ ਸਕਦੇ ਹਾਂ, ਕਿਉਂਕਿ ਦਿਹਾੜੀਦਾਰ ਬੰਦਾ ਉਹ ਵੀ ਢਿੱਲਾ ਮਿੱਸਾ ਰਹਿੰਦਾ, ਅਤੇ ਹੁਣ ਕਮਰਾ ਤਾਂ ਫਿਰ ਪਹੁੰਚ ਵੀ ਹੈ ਨਹੀਂ ਗੀ, ਕਿਉਂਕਿ
ਜੀ। ਹੂੰ ਨਹੀਂ, ਢਿੱਲਾ ਮਿੱਸੇ ਨੂੰ ਤੁਸੀਂ ਕਿਹਾ, ਕੀ ਕੀ ਪ੍ਰੋਬਲਮ ਕੀ ਹੈ ਤੁਹਾਡੇ ਹਸਬੈਂਡ ਨੂੰ?
ਵੀਰ ਜੀ ਉਹਨਾਂ ਨੇ ਨਾ ਮਤਲਬ ਪਤਾ ਹੀ ਨਹੀਂ ਲੱਗਦਾ ਗਾ, ਜਦੋਂ ਰਾਤ ਨੂੰ ਕਈ ਵਾਰੀ ਜੇ ਹੁਣ ਲੈਟਰੀਨਾਂ ਲੱਗ ਗਈਆਂ, ਅਸੀਂ ਕਿਸੇ ਕੋਲੇ ਕਦੇ ਸ਼ੇਅਰ ਨਹੀਂ ਕੀਤੀ ਗੱਲ, ਕਿਉਂਕਿ ਜਥੇਦਾਰ ਬੰਦਾ ਉਹ ਤੇ ਐ ਪਤਾ ਨਹੀਂ ਲੱਗਦਾ ਗਾ ਕਦੋਂ ਢਿੱਲਾ ਮਿੱਸਾ ਹੋ ਜੇ।
ਹੂੰ ਹੂੰ
ਇਹਨਾਂ ਨੂੰ ਤਾਂ ਹੁਣ ਪਤਾ ਹੈ, ਅਸੀਂ ਹੁਣ ਕਿਹਦੇ ਕੋਲੇ ਜਾਈਏ ਦੱਸਣ, ਕੋਈ ਸੁਣਦਾ ਵੀ ਨਹੀਂ ਹੈਗਾ।
ਹੂੰ ਹੂੰ ਹੂੰ
ਅਗਲਾ ਕਹਿੰਦਾ ਤੁਹਾਨੂੰ ਅਸੀਂ ਆਹ ਕਮਰਾ ਦਿੱਤਾ, ਕਮਰਾ ਤਾਂ ਵੀਰ ਜੀ ਬਹੁਤ ਪੁਰਾਣਾ ਲਿਖਿਆ ਸੀਗਾ ਜਿਹੜਾ ਸਾਨੂੰ ਬਾਈ ਦੇ ਵਿੱਚ ਮਿਲਿਆ।
ਹੂੰ ਹੂੰ
ਜਿਹੜੀ ਇਹਨਾਂ ਦੀ ਸਹੂਲਤ ਹੈ, ਸਾਨੂੰ ਕਹਿੰਦੇ ਵੀ ਲਿਸਟ ਹੈਗੀ ਹੈ, ਕਮਰਾ ਨਹੀਂ ਮਿਲਿਆ ਇਹਨਾਂ ਨੂੰ।
ਹੂੰ
ਅਸੀਂ ਤਾਂ ਇਹੀ ਕਹਿੰਦੇ ਆ ਵੀ ਕੋਈ ਵੀ ਹੈ, ਕਿਵੇਂ ਵੀ ਹੈ, ਇਹਨਾਂ ਨੂੰ ਚੱਲ ਪੁੰਨ ਖਾਤਰ ਹੈ, ਚਾਹੇ ਕੋਈ ਸਕੀਮ 'ਚ ਹੈ, ਇਹਨਾਂ ਨੂੰ ਕਮਰਾ ਦਿੱਤਾ ਜਾਵੇ ਤੇ ਕਮਰਾ ਪਾਇਆ ਜਾਵੇ ਤੇ ਚੱਲ ਇਹ ਆਪਦਾ ਸਿਰ ਟਿਕਾ ਕਰਕੇ ਬਹਿ ਜਾਣ।
ਹੂੰ ਹੂੰ ਜੀ। ਸੋ ਜਿਵੇਂ ਸਰਕਾਰ ਦੇ ਥਰੂ ਜਿਹੜੀਆਂ ਸਹੂਲਤਾਂ ਮਿਲਦੀਆਂ ਉਹ ਹਾਲੇ ਤੱਕ ਨਹੀਂ ਮਿਲ ਰਹੀਆਂ, ਚਲੋ ਉਹ ਵੀ ਤੁਹਾਡੀ ਕੋਸ਼ਿਸ਼ ਆ ਤੇ ਮੈਂ ਵੀ ਅਪੀਲ ਕੀਤੀ ਹੈਗੀ ਹੈਗੀ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਨਤਾ ਨੂੰ, ਸਰੋਤਿਆਂ ਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ?
ਤੁਹਾਡੇ ਚੈਨਲ ਦੇ ਹਿਸਾਬ ਨਾਲ ਇਹ ਕਹਿੰਦੇ ਆ ਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹਨਾਂ ਨੂੰ ਮਦਦ ਦਿੱਤੀ ਜਾਵੇ।
ਹੂੰ
ਗਰੀਬ ਪਰਿਵਾਰ ਆ ਅਸੀਂ, ਸਾਡਾ ਬਾਕੀ ਪਿੰਡ ਦੇ ਵਿੱਚ ਵੀ ਸਾਰਿਆਂ ਨੂੰ ਪਤਾ, ਪਹਿਲ ਦੇ ਆਧਾਰ ਤੇ ਸਾਡਾ ਸ਼ੁਰੂ ਤੋਂ ਹੀ ਮਕਾਨ ਕੱਚਾ, ਅੱਜ ਦਾ ਨਹੀਂ ਜੀ, ਇਹ ਜਿਉਂ ਇਹ ਜੰਮੇ ਜਾਏ ਉਦੋਂ ਤੋਂ ਹੀ ਕੱਚਾ ਮਕਾਨ ਆ।
ਹੂੰ ਜੀ।
ਠੀਕ ਹੈ ਜੀ।
ਹੂੰ
ਇਹ ਵੀ ਕਿਸੇ ਦੀ ਮਨ ਮਿਹਰ ਪੈ ਗਈ ਤੇ ਚੱਲ ਸਾਨੂੰ ਦੇ ਤਾ, ਸਾਡਾ ਇਹ ਮੌਜੂਦਾ ਖੜਾ ਹੀ ਆ।
ਹੂੰ ਜੀ।
ਹਾਂਜੀ, ਕੋਈ ਧੱਕਾ ਤਾਂ ਹੈ ਨਹੀਂ ਗਾ ਹੁਣ ਆਪਣਾ, ਜੇ ਉਹਨਾਂ ਨੂੰ ਤਰਸ ਆਊਗਾ ਇਹਨਾਂ ਤੇ ਤੇ ਦੇ ਵੀ ਸਕਦੇ ਆ।
ਹਾਂ ਜੀ।
ਨਾ ਰੱਬ ਦੇ ਘਰੇ ਘਾਟਾ ਤੇ ਨਾ ਸਰਕਾਰਾਂ ਦੇ ਘਰੇ ਘਾਟਾ, ਹਨਾ ਜੀ।
ਜੀ ਜੀ।
ਬਾਕੀ ਇਹਨਾਂ ਦਾ ਬੇਟਾ ਜਿਉਂ ਮਰਿਆ ਉਦੋਂ ਦੀ ਇਹਨਾਂ ਦੀ ਹਾਲਤ ਜੀ ਥੋੜ੍ਹੀ ਜਿਹੀ ਵਿਗੜ ਗਈ ਜ਼ਿਆਦਾ, ਠੀਕ ਹੈ।
ਹੂੰ
ਇਹਨਾਂ ਦੇ ਕਾਰਨ ਸਾਡੀ ਵੀ ਵਿਗੜਦੀ ਹੈ ਹਾਲਤ, ਕਿਉਂ ਮਾਂ ਪਿਓ ਕੋਲੇ ਜਰਨਾ ਦਾਸ ਬੈਠਾ ਬਹੁਤ ਔਖਾ ਹੁੰਦਾ।
ਜੀ ਬਿਲਕੁਲ।
ਹੁਣ ਅਸੀਂ ਵੀ ਨਹੀਂ ਰੋਜ਼ ਤਾਂ ਰੋ ਸਕਦੇ ਗੇ ਇਹਨਾਂ ਕੋਲੇ ਤੇ ਇਹ ਵੀ ਨਹੀਂ ਰੋ ਸਕਦੇ ਗੇ, ਇਸ ਕਾਰਨ ਹੀ ਉਹ ਬਿਮਾਰ ਹੋ ਜਾਂਦੇ ਆ ਮੇਰੇ ਹਸਬੈਂਡ ਜਿਹੜੇ।
ਹੂੰ ਹੂੰ ਜੀ।
ਹਾਂਜੀ।
ਜਿਵੇਂ ਤੁਸੀਂ ਦੇਖ ਰਹੇ ਹੋ ਸਾਡੇ ਕੈਮਰੇ ਦੇ ਜ਼ਰੀਏ ਪਿੱਛੇ ਝੋਪੜੀ ਨਜ਼ਰ ਆ ਰਹੀ ਹੈ। ਇਹ ਬਜ਼ੁਰਗ ਜੋੜਾ ਹੈ ਤੇ ਜਿਹੜੇ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਆ। ਤੁਸੀਂ ਇਹ ਹਾਲਾਤ ਤੁਸੀਂ ਇਹਨਾਂ ਦੇ ਦੇਖ ਹੀ ਸਕਦੇ ਹੋ। ਇੱਕ ਵੱਡਾ ਬੇਟਾ ਸੀ ਜਿਹਦੇ ਨਾਲ ਇਹ ਰਹਿੰਦੇ ਸੀ ਤੇ ਉਹਦੀ ਡੈਥ ਹੋ ਜਾਣ ਦੇ ਕਾਰਨ ਇਹਨਾਂ ਤੇ ਜਿਹੜਾ ਦੁੱਖਾਂ ਦਾ ਪਹਾੜ ਆ ਉਹ ਟੁੱਟ ਪਿਆ ਹੈਗਾ ਤੇ ਵੱਡਾ ਛੋਟਾ ਬੇਟਾ ਜਿਹੜਾ ਇਹਨਾਂ ਦਾ, ਉਹਦਾ ਗੁਜ਼ਾਰਾ ਕਹਿੰਦੇ ਬੜੀ ਮੁਸ਼ਕਲ ਦੇ ਨਾਲ ਹੁੰਦਾ, ਕਿਉਂਕਿ ਉਹ ਵੀ ਦਿਹਾੜੀ ਦੱਪੇ ਦੇ ਨਾਲ ਹੀ ਆਪਣਾ ਘਰ ਦਾ ਗੁਜ਼ਾਰਾ ਚਲਾਉਂਦਾ ਤੇ ਦਿਹਾੜੀ ਦੇ ਨਾਲ ਰੋਟੀ ਮਸਾਂ ਪੂਰੀ ਹੁੰਦੀ ਹੈ। ਸੋ ਇਸ ਕਰਕੇ ਮਕਾਨ ਪਾ ਕੇ ਦੇਣਾ ਬਹੁਤ ਦੂਰ ਦੀ ਗੱਲ ਆ ਤੇ ਉਹਦੇ ਕੋਲੇ ਵੀ ਅਸੀਂ ਦੇਖ ਰਹੇ ਹਾਂ ਇੱਕ ਰੂਮ ਹੈਗਾ ਉਹਦੇ ਕੋਲੇ ਵੀ, ਤੇ ਇਸ ਕਰਕੇ ਇਹਨਾਂ ਬਜ਼ੁਰਗ ਜੋੜਾ ਜਿਹੜਾ ਝੋਪੜੀ ਵਿੱਚ ਰਹਿਣ ਲਈ ਮਜਬੂਰ ਆ। ਸੋ ਇਹਨਾਂ ਦੀ ਗੁਜ਼ਾਰਿਸ਼ ਆ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਜ਼ਿਆਦਾ ਗੱਲਬਾਤ ਉਹ ਤੁਸੀਂ ਦੇਖ ਹੀ ਰਹੇ ਹੋ ਉਹਨਾਂ ਨੂੰ ਨਹੀਂ ਔੜ ਰਹੀ ਹੈਗੀ। ਸੋ ਇਸ ਕਰਕੇ ਮੈਂ ਇਹਨਾਂ ਵੱਲੋਂ ਜਿਹੜੀ ਉਹ ਗੱਲਬਾਤ ਤੁਹਾਡੇ ਸਾਹਮਣੇ ਰੱਖ ਰਿਹਾ ਹੈਗਾ। ਇਹਨਾਂ ਦੀ ਗੁਜ਼ਾਰਿਸ਼ ਇਹ ਆ ਕਿ ਤੁਹਾਡੇ ਸਾਰਿਆਂ ਤੋਂ ਜਿੰਨੇ ਵੀ ਦੇਖ ਰਹੇ ਆ ਸਰੋਤੇ, ਦਾਨੀ ਸੱਜਣ, ਮਿੱਤਰ ਪਿਆਰੇ, ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦੇ ਆ ਕਿ ਤੁਸੀਂ ਇਹਨਾਂ ਦੀ ਸਹਾਇਤਾ ਜਿਹੜੀ ਜ਼ਰੂਰ ਕਰੋ। ਇਹਨਾਂ ਦਾ ਜਿਹੜਾ ਅਸੀਂ ਅਕਾਊਂਟ ਨੰਬਰ ਆ ਉਹ ਅਸੀਂ ਨੀਚੇ ਜਿਹੜਾ ਦੇ ਦਿੱਤਾ ਹੈਗਾ। ਸੋ ਇਸ ਕਰਕੇ ਜੋ ਜੋ ਮਿੱਤਰ ਪਿਆਰੇ, ਦਾਨੀ ਸੱਜਣ ਇਹਨਾਂ ਦੀ ਹੈਲਪ ਕਰ ਸਕਦੇ ਆ, ਸਹਿੰਦੇ ਆ ਜਿਹੜੇ, ਉਹ ਇਹਨਾਂ ਦੀ ਹੈਲਪ ਆ ਜਿਹੜੀ ਉਹ ਜ਼ਰੂਰ ਕਰਨ। ਸਾਡੇ ਚੈਨਲ ਤੇ ਤੁਸੀਂ ਇੱਦਾਂ ਦੀਆਂ ਖਾਸ ਤੌਰ ਤੇ ਇੱਦਾਂ ਦੀਆਂ ਜਿਹੜੀਆਂ ਵੀਡੀਓ ਤੁਸੀਂ ਦੇਖਦੇ ਹੋ ਤੇ ਕਿਉਂਕਿ ਅਸੀਂ ਤੁਹਾਡੇ ਸਾਹਮਣੇ ਜ਼ੀਰੋ ਲੈਵਲ ਤੋਂ ਜਿਹੜੀ ਸੱਚਾਈ ਉਹ ਲੈ ਕੇ ਆ ਰਹੇ ਹੈਗੇ ਆ, ਕਿਉਂਕਿ ਸਰਕਾਰਾਂ ਜਿਵੇਂ ਮੈਂ ਪਹਿਲਾਂ ਹੀ ਕਿਹਾ ਦਾਅਵਾ ਕਰਦੀਆਂ ਕਰਦੀਆਂ ਹੈਗੀਆਂ ਤੇ ਇਸ ਤਰ੍ਹਾਂ ਤੁਸੀਂ ਉਹਨਾਂ ਦੀ ਵੀਡੀਓ ਦੇਖ ਕੇ, ਇਹਨਾਂ ਦੇ ਹਾਲਾਤ ਦੇਖ ਕੇ ਤੁਹਾਨੂੰ ਪਤਾ ਲੱਗ ਜਾਂਦਾ ਹੈਗਾ।
ਕਿ ਸਰਕਾਰਾਂ ਦੇ ਉਹ ਦਾਅਵੇ ਆ ਜਿਹੜੇ ਉਹ ਖੋਖਲੇ ਹੈਗੇ ਆ ਤੇ ਇਹ ਲੋਕ ਆ ਜਿਹੜੇ ਉਹ ਇਸ ਤਰ੍ਹਾਂ ਗੁਰਬਤ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਆ। ਸੋ ਇਹਨਾਂ ਦੀ ਜਿਹੜੀ ਬੇਨਤੀ ਹੈ ਜਿਹੜੀ ਉਹ ਜ਼ਰੂਰ ਸਵੀਕਾਰ ਕਰਿਓ ਤੁਸੀਂ, ਜਿੰਨੀ ਇਹਨਾਂ ਦੀ ਸਹਾਇਤਾ ਕਰ ਸਕਦੇ ਹੋ ਸੋ ਜ਼ਰੂਰ ਕਰਿਓ ਜੀ।